ਸ਼ਾਮ 5:00 5:00 6:00 6:00 ਵੱਜ ਜਾਂਦੇ ਪੀਡੀਪੀਓ ਸਾਹਿਬ ਟਾਈਮ ਨਾਲ ਘਰੇ ਚਲੇਗੇ ਸਰ ਇੱਕ ਇਹਨਾਂ ਦੇ ਵੀ ਆ ਜੀ ਪਹਿਲਾਂ ਆਨਲਾਈਨ ਹਾਜ਼ਰੀ ਲੱਗਦੀ ਸੀਗੀ ਇਹਨਾਂ ਨੇ ਆ ਕੇ ਤਾਂ ਆਨਲਾਈਨ ਹਾਜ਼ਰੀ ਬੰਦ ਕਰਾਤੀ ਆ ਆ ਵੇਖੋ ਜਿਵੇਂ ਲੱਗਿਆ ਹੋਇਆ ਹੈ ਪਰ ਇਹ ਬੰਦ ਪਿਆ ਆ ਆਨਲਾਈਨ ਹਾਜ਼ਰੀ ਨਹੀਂ ਬਾਇਓਮੈਟ੍ਰਿਕ ਇਹਨੂੰ ਸਟਾਰਟ ਕਰੋ ਪਰ ਬੰਦ ਪਿਆ ਜੀ ਇਹ ਬਾਇਓਮੈਟ੍ਰਿਕ ਪਹਿਲਾਂ ਹਾਜ਼ਰੀ ਬਾਇਓਮੈਟ੍ਰਿਕ ਲੱਗਦੀ ਸੀਗੀ ਪੀਡੀਪੀਓ ਸਾਹਿਬ ਤੁਸੀਂ ਕਰੇ ਕਿਉਂ ਚਲੇ ਗਏ ਨਹੀਂ ਇਹ ਗੱਲ ਨਹੀਂ ਹੁੰਦੀ ਵੀਡੀਓ ਵਜਾ ਕੋਈ 2 ਦਿਨ ਹੋ ਗਏ ਦਫਤਰ ਨਹੀਂ ਬੈਠ ਰਹੇ ਤੁਹਾਨੂੰ ਕੱਲ ਸਾਰਾ ਦਿਨ ਸਰਪੰਚ ਲੱਭਦੇ ਰਹੇਗੇ ਕੰਮ ਕਰਾਉਣ ਲਈ ਸਾਈਨ ਕਰਾਉਣ ਲਈ ਲਾਸਟ ਇਹਨਾਂ ਨੇ ਤੁਹਾਨੂੰ ਲੱਭਿਆ ਉਹ ਗੈਸਟ ਉਹ ਤੁਸੀਂ ਰੈਸਟ ਕਰ ਰਹੇ ਸੀ ਅੱਜ 3 ਵਾ ਸਵਾ ਦਿਨ ਦਾ ਟਾਈਮ ਹੈ ਅਸੀਂ ਆਏ ਆ ਏਡੀ ਸਾਹਿਬ ਦੇ ਇਕੱਠੇ ਆਏ ਆ ਇੱਥੇ ਤੁਸੀਂ ਐ ਨਹੀਂਗੇ ਸਰਪੰਚ ਪੰਚਾਇਤਾ ਕੰਮ ਕਰਾਉਣ ਵਾਲੇ ਬੈਠੇ ਨੇ ਐ ਥੋੜਾ ਸਿਸਟਮ ਜਿੰਦਾ ਕਰਨ ਦਾ ਰਾਜ ਬਣਾਈ ਬੈਠੇ ਤੁਸੀਂ ਦਾ ਠੀਕ ਹੈ ਜੀ ਤੁਹਾਡੀ ਤਰੀਕ ਚੱਲੇਗੀ ਤਰੀਕ ਤੁਸੀਂ ਜਾਏ ਉਸ ਤੋਂ ਬਾਅਦ ਦਫਤਰ ਤਾਂ ਹੋਣਾ ਤੁਸੀਂ ਸਵਾ 3 ਵਜੇ ਤੁਸੀਂ ਫਿਰਦੇ ਹੋ ਕਿੰਦਰ ਆਪਦੇ ਘਰ ਵਾਲੇ ਪਾਸੇ ਨਹੀਂ ਜੀ ਐਨੀ ਸਿਸਟਮ ਚੱਲਣਾ ਐਡੀ ਸੀ ਸਾਹਿਬ ਜੀ ਇਹਨਾਂ ਦੇ ਨਾਲ ਐਕਸ਼ਨ ਲਓ ਜਿਹੜਾ ਲੈਣਾ ਹੈ ਕੋਈ ਨਹੀਂ ਕਿ ਮੈਂ ਗਲਤ ਗੱਲ ਐਵੇਂ ਨਹੀਂ ਤਿੰਨ ਦਿਨ ਹੋ ਗਏ ਖੱਜਲ ਖਵਾਰ ਹੋਈ ਜਾਂਦੇ ਸਰਪੰਚ ਪੰਚਾਇਤਾਂ ਤੋਂ ਇਹਦਾ ਘਰ ਦਾ ਰਾਜ ਬਣਾਈ ਬੈਠੇ ਹੋ ਨਾ ਜੀ ਨਾ ਬਿਲਕੁਲ ਨਹੀਂ ਦਫਤਰ ਹੈਗੇ ਤੁਸੀਂ ਸੁਪਰਡੈਂਟ ਸਾਹਿਬ ਨੂੰ ਤੁਸੀਂ ਕਿਹਾ ਘਰ ਚਲੇਗੇ ਨਾ ਸੁਪਰਡੈਂਟ ਸਾਹਿਬ ਤੁਹਾਨੂੰ ਕੀ ਕਿਹਾ ਘਰ ਚਲੇਗੇ ਹਾਂਜੀ ਇਹਨੂੰ ਦੇਖ ਲਾਵਨਾ ਡਿਪੀਸ਼ਨਰ ਬਣਾਓ ਇਹਨੂੰ ਲਾਈਟ ਨਾਲ ਲਿਖਿਆ ਜੇ ਆਪਦੇ ਵੱਲੋਂ ਨਾ ਲਿਖ ਕੇ ਚੰਗੀ ਤਰ੍ਹਾਂ ਸਸਪੈਂਡ ਕਰਵਾ ਕੇ ਘਰੇ ਪਹੁੰਚਾਓ ਜੇ ਪਤਾ ਹੈ